खालसा तो और तौर से श्रोमी गुरद्वारा प्रबंधक कमेटी के प्रधान सरदार हरजिंद जी धामी साहब और सरदार गुरबचन सिंह जी करा साहब सरदार सुरजीत सिंह जी भिटेविर और सरदार रजिंद्र सिंह जी मेहथा सरदार रविंदरपाल जी पक्ोपुर सरदार भगवंत सिंह जी स्यालका ਔਰ ਸਰਦਾਰ ਕੁਲਜੀਤ ਸਿੰਘ ਦੀ ਬਲਾਈ ਭੁਲਾਇਆ ਅਤੇ ਸਰਦਾਰ ਅਮਰਜੀਤ ਸਿੰਘ ਦੀ ਭਲਾਈਪੁਰ ਸਰਦਾਰ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਬੰਦਾਲਾ ਸਾਰੇ ਹੀ ਪ੍ਰਧਾਨ ਸਾਹਿਬ ਜੀ ਦੇ ਨਾਲ ਸੀਨੀਅਰ ਫਾਰਮਕੋ ਸੰਸਥਾ ਸ਼੍ਰੋਮਣੀ ਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸਰਦਾਰ ਬੰਦੂ ਮੀਤਕਾਲ ਦੇ ਹਕਟ ਕਾਟਰ ਦੁਆਰਾ ਗੁਰਦਸ਼ੀਪrakash ਮੈਤਾ ਦੇ ਕਿਪਟ ਦੇ ਲੰਮੀ ਸਾਡੀ ਵਿਚਾਰ ਹੋਈ ਹੈ ਪਿਛਲੇ ਦਿਨੀ ਜੋ ਪੰਜਾਬ ਪਾਕਿਸਤਾਨ ਦੇ ਜਥੇਦਾਰ ਸਹਿਬਾਨਾਂ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਉਖਾਣ ਕਰ ਚੁੱਕਾ ਹੈ ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ ਕਿਉਂਕਿ ਸੰਤ ਸਮਾਤ ਵੱਲੋਂ ਨਿਹੰਗ ਸਿੰਘ ਬੋਖੇ ਬੰਦੀਆਂ ਵੱਲੋਂ ਸਿੱਖ ਸੰਤਾ ਵੱਲੋਂ 11 ਤਾਰੀਖ ਨੂੰ ਭਾਵ 11 ਜੂਨ ਨੂੰ ਪਿੰਡ ਬਾਦਲ ਵਿਖੇ ਸ਼੍ਰੋਮਣੀ ਕਾਲੀਦਰ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਘਰ ਆ ਕੇ ਤਰੋਸ ਧਰਨੇ ਦਾ ਐਲਾਨ ਕੀਤਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਕਲ ਦਾ ਪ੍ਰਧਾਨ ਜੋ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਬਿਨਾਂ ਦੇ ਵੀ ਤੋਂ ਸਾਰਿਆਂ ਦੀ ਰਹਿ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਆਪਣੀ ਕੂਮਤਾ ਨਿਭਾਉਣ ਇਸ ਲਈ ਸਾਰਿਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈ ਕਿ ਅਸੀਂ 11 ਜੂਨ ਨੂੰ ਇਹਨਾਂ ਬਾਦਲ ਦਿੱਤੇ ਉਹਨਾਂ ਦੇ ਕਾਰਨ ਦੇ ਧਰਨਾ ਦਿੱਤਾ ਜਾਏਗਾ ਔਰ ਇਸ ਮਸਲੇ ਦੇ ਹੱਲ ਵਾਸਤੇ ਅਸੀਂ ਲੰਮਾ ਸੰਘਰਸ਼ ਕਰਨ ਵਾਸਤੇ ਤਿਆਰੀ ਕੀਤੀ ਹੈ ਪਰ ਹੁਣ ਮਾਨ ਜੋ ਸ਼੍ਰੋਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਤਹਾਵੀ ਸਮੂਤੀ ਅਗਜੈਕਟਰ ਨੂੰ ਔਰ ਉਹਨਾਂ ਦੇ ਨਾਲ ਆਈਆਂ ਹੋਈਆਂ ਸਹਾਰਤ ਹਸਤੀਆਂ ਨਾਲ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਹਿਬਾਨਾਂ ਦਾ ਜੋ ਮਸਲਾ ਹੈ ਉਸ ਦਾ ਅਸੀਂ ਕਿਸੇ ਨਾ ਕਿਸੇ ਰੇਵੈਂਟ ਸਰਪ੍ਰਵਾਨ ਦਾ ਹੱਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਦੁਬਿਧਾ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਤੋਂ ਆਇਆ ਔਰ ਇਸ ਵਿਸ਼ਵਾਸ ਦੇ ਤਹਿਤ ਮੈਂ ਸਮੁੱਚੀਆਂ ਸਿਕ ਸੰਪਾਤ ਨੂੰ ਵੀ ਔਰ ਸੰਪਾਤ ਮਹਾਪੁਰਖਾਂ ਨੂੰ ਵੀ ਅੰਸੰਗਤ ਦੇ ਬੰਦੀਆਂ ਨੂੰ ਅਪੀਲ ਕਰਦਾ ਹਾਂ ਏ ਸ਼ਰੋਮਨੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਡਿਪਟੀ ਵੱਲੋਂ ਇਹ ਵਿਸ਼ਵਾਸ ਦਵਾਇਆ ਗਿਆ ਕਿ ਇਸ ਮਸਲੇ ਨੂੰ ਆਉਣ ਵਾਲੇ ਦਿਨਾਂ ਵਿਚਾਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਲਦੀ ਹੱਲ ਕੱਢਿਆ ਜਾਏਗਾ ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਪਟੰਦਰਾ ਸਾਡਾ ਹੋਂਦ ਸਿੱਧ ਹੋਇਆ ਇਹੋ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਇਸ ਲਈ ਪ੍ਰਧਾਨ ਸਾਹਿਬ ਨੇ ਜੋ ਵਿਸ਼ਵਾਸ ਦਵਾਇਆ ਅਸੀਂ ਉਸੇ ਤਰ੍ਹਾਂ ਸਫਰ ਪਾਉਂਦੇ ਹਾਂ ਇਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਵੀ ਸਮੁੱਚੀ ਇੱਕ ਦਿੱਕਤ ਨੂੰ ਕਿ ਸਿੰਘ ਸਹਿਬਾਨਾ ਦਾ ਤਿੰਨੇ ਤਕਸਾਂ ਦੇ ਜਥੇਦਾਰਾਂ ਦਾ ਜੋ ਮਸਲਾ ਕੌਮ ਦੇ ਵਿੱਚ ਇੱਕ ਵੱਡੀ ਦੁਧਦਾ ਬਣੀ ਹੈ ਦੁਨੀਆ ਪਰ ਇਹ ਸਿੱਖਾਂ ਵਿੱਚ ਵੀ ਵੱਡੀ ਦੁਧਦਾ ਬਣੀ ਹੈ ਕਿ ਸਿੰਘ ਸਹਿਬਾਨਾ ਨੂੰ ਜਿਸ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਹਟਾਰਕ ਕੀਤਾ ਗਿਆ ਉਹਦੇ ਨਾਲ ਵੀ ਲੋਕਾਂ ਦੇ ਵਿੱਚ ਸਿੱਖ ਸੰਗਤਾਂ ਦੇ ਇੱਕ ਵੱਡਾ ਰੋਸ ਪੈਦਾ ਹੋਇਆ ਕਿਉਂਕਿ ਇਹ ਸਤਾਰਕਤ ਪਦਵੀਆਂ ਜਿਹੜੀਆਂ ਹਨ ਇਹ ਹਮੇਸ਼ਾ ਹੀ ਸਤਕਾਰ ਨਾਲ ਹੀ ਸਿੰਘ ਸਹਿਬਾਨਾਂ ਨੂੰ ਲਾਇਆ ਜਾਂਦਾ ਸਤਕਾਰ ਨਾਲ ਹੀ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਂਦੀ ਹੈ ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੀ ਇਕੱਲੇ ਦੀ ਨਹੀਂ ਸਮੁੱਚੀ ਕੌਮ ਦੀ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਆ ਇਹਦਾ ਹੱਲ ਜਲਦੀ ਤੋਂ ਜਲਦੀ ਜ਼ਰੂਰੀ ਕੱਢਿਆ ਜਾਣਾ ਚਾਹੀਦਾ ਇਹ ਸਾਰੀਆਂ ਮੈਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਤੁਹਾਡੇ ਰਾਹੀਂ ਵੀ ਕਰਦਾ ਕਿ ਸਰਪ੍ਰਸਤ ਹੱਲ ਜਲਦੀ ਤੋਂ ਜਲਦੀ ਸਿੱਨੇ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਜੋ ਵੀ ਹੈ ਉਸ ਨੂੰ ਦਲਦੀ ਤੋਂ ਦਲਦੀ ਖੱਡ ਕੇ ਇਸ ਮਸਲੇ ਦਾ ਕੋਈ ਹੱਲ ਕੀਤਾ। ਅਪਾ ਜੀ ਪਹਿਲਾਂ ਕਿਦਾਂ 28 ਮਾਰਚ ਦਾ ਪ੍ਰੋਗਰਾਮ ਸੀ ਕਿ ਤੋੜ ਦਿੱਤਾ ਜਿਵੇਂ ਸਮੁੰਦਰੀ ਹਾਲ ਦਾ ਫਿਰ 15 ਅਪ੍ਰੈਲ ਦਾ ਸਮਾਂ ਰੱਖਿਆ ਹੁਣ ਫਿਰ ਤੋਂ 11 ਜੂਨ ਦਾ ਰੱਖਿਆ ਸੀਗਾ 11 ਜੂਨ ਨੂੰ ਹੁਣ ਕਹਿਣ ਦਾ ਭਾਵ ਹੈ ਕਿ ਪਿੰਡ ਬਾਦਲੋਂ ਤੁਸੀਂ ਧਰਨਾ ਜਿਹੜਾ 500 ਸਿੰਘਾਂ ਦਾ ਜੱਥਾ ਗਿਆ ਸੀਗਾ ਜਾਨੀ ਹੁਣ ਤੁਹ ਜਾਏਗੇ ਨਹੀਂ ਉਹ ਅਸੀਂ ਫਿਰ ਹੋਣਾ ਇਹਨਾਂ ਨੇ ਸਰਬਿਸ਼ਵਾਸ ਦਿਵਾਇਆ ਕਿ ਉਹ ਸਿੰਘ ਸਰਬੰਲਾਂ ਦਾ ਮਸਲੇ ਦਾ ਅਸੀਂ ਸਰਪ੍ਰਵਾਨ ਤਹਲ ਕਰਾਂਗੇ ਔਰ ਸਾਰਿਆਂ ਨਾਲ بیٹھ ਕੇ ਤਾਂ ਹੱਲ ਕੱਢਿਆ ਜਾਏਗਾ ਕਿਉਂਕਿ ਉਹਦੇ ਲਈ ਇਹਨਾਂ ਨੇ ਸਾਡੇ ਕੋਲ ਸਮਾਂ ਮੰਗਿਆ ਸਮਾਂ ਦੇਣਾ ਸਾਡਾ ਫਰਜ਼ ਹੈ ਕਿਉਂਕਿ ਏਡੀ ਵੱਡੀ ਸੰਸਥਾ ਸ਼ਰੂਨੀ ਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਪ੍ਰਤੀਨਿਧ ਸੰਸਥਾ ਤੇ ਜੇ ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇਾਂਗੇ ਜਾਂ ਉਹਨਾਂ ਨੂੰ ਮੌਕਾ ਨਹੀਂ ਦੇਾਂਗੇ ਉਹਨਾਂ ਨੇ ਹੱਲ ਕੱਢਣ ਵਾਸਤੇ ਅੱਗੇ ਤੋਂ ਅੱਗੇ ਸਾਰਿਆਂ ਨਾਲ ਸੰਪਰਕ ਵੀ ਕਰਨੇ ਆ ਸਾਰਿਆਂ ਨਾਲ ਮਿਲ ਬੈਠ ਕੇ ਉਹਨਾਂ ਨੇ ਚਰਬਟਾਂਦਰਾ ਵੀ ਕਰਨਾ ਸਾਡਾ ਫਰਜ਼ ਹੈ ਕਿ ਐਡਿਊਟਿਟੀ ਸੰਸਥਾ ਸਾਡੇ ਕੋਲ ਇਹ ਸਾਰੇ ਚੱਲ ਕੇ ਆਏ ਆ ਸਤਾਰ ਜੋ ਹਸਤੀਆਂ ਤੇ ਉਹਨਾਂ ਨੇ ਵੀ ਸਾਨੂੰ ਬੜੀ ਵਿਸ਼ਵਾਸ ਨਾਲ ਇਹ ਗੱਲ ਕਹੀ ਹੈ ਕਿ ਆਪਾਂ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਜਥੇਬੰਦੀਆਂ ਜਾਂ ਦਮਦਵੀ ਟਕਸਾਲ ਤੇ ਹੰਗਸ ਸਿੰਘ ਜਥੇਬੰਦੀਆਂ ਸੰਤ ਸਮਾਜ ਇਹਨਾਂ ਵਿਚ ਆਪਸੀ ਟਕਰਾਅ ਨਹੀਂ ਬਣਨਾ ਚਾਹੀਦਾ ਜਿਹੜੀਆਂ ਗੱਲਾਂ ਨਾਲ ਟਕਰਾਅ ਬਣਿਆ ਉਹਨਾਂ ਦਾ ਹੱਲ ਕਰਨ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਇਹ ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜੋ ਵਿਸ਼ਵਾਸ ਸਾਰਿਆਂ ਨੇ ਦਵਾਇਆ ਉਹ ਸਦਾ ਹੱਕ ਤੇ ਆਵੇ। ਬੰਦੇ ਕਿੰਨਾ ਕੁ ਸਮਝਦਾ ਹੈਗਾ ਇਹ ਦੇਖਿਆ ਗਿਆ ਹੈ ਇਸ ਵਿੱਚ। ਉਹ ਇਹ ਪ੍ਰਧਾਨ ਸਾਹਿਬ ਕੀ ਆਪ ਜੀ ਨੂੰ ਦੱਸ ਦੇਣ ਕਿ ਤੁਸੀਂ ਇਹਨਾਂ ਨਾਲ ਵੀ ਬੋਲੋ। ਤਾਂ ਸਮਝ ਮੀਟਿੰਗ ਹੋਈ ਹੈਗੀ ਇਸ ਤਰ੍ਹਾਂ ਦਾ ਮਾਹੌਲ ਹੈ ਜਾਂ ਕੀ ਗੱਲ ਹੈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ। ਬਿਜਲੇ 6 ਜੂਨ ਨੂੰ ਬਹੁਤ ਵੱਡਾ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ ਸੀ ਕਿ ਸ਼ਾਇਦ ਇੱਡੇ ਵੱਡੇ ਕੌਮ ਦੇ ਸ਼ਹੀਦ ਉੱਥੇ ਅਰਦਾਸ ਦੇਸ ਦੇ ਵਿੱਚ ਕੋਈ ਐਹੋ ਜਿਹੀ ਘਟਨਾ ਨਾ ਵਾਪਰ ਜਵੇ ਜਿਸ ਦੇ ਨਾਲ ਸਿੱਖ ਪੰਥ ਦੇ ਵਿੱਚ ਜਾਂ ਤੇ ਕੌਮ ਦੇ ਵਿੱਚ ਕੋ ਨਿਮੋਚੀ ਦਾ ਸਾਹਮਣਾ ਕਰਨਾ ਪਵੇ ਅਸੀਂ ਸਾਰਿਆਂ ਨੇ ਬੈਠ ਕੇ ਬਾਬਾ ਜੀ ਕੋਲ ਆ ਕੇ ਵਿਚਾਰ ਕੀਤੀ ਸੀ ਤੇ ਉਹ ਵਿਚਾਰ ਦਾ ਕੌਮ ਦੇ ਵਿੱਚ ਸੁਨੇਹਾ ਵੀ ਚੰਗਾ ਗਿਆ ਬਹੁਤ ਚੰਗੇ ਢੰਗ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਸੀ ਉਦਾਸ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਗਿਆ ਸੋ ਇੱਕ ਸਾਰੀ ਕੌਮ ਦੇ ਵਿੱਚ ਇਸ ਗੱਲ ਦੀ ਵੀ ਸੰਤੋਸ਼ਟੀ ਹੋਈ ਕਿ ਸਿੱਖ ਆਪਣੇ ਮਹਾਨ ਸ਼ਹੀਦਾਂ ਦੇ ਸ਼ਰਧਾ ਅਰਪਣ ਕਰ ਲਈ ਇਕੱਤਰ ਵੀ ਹੋ ਜਾਂਦੇ ਤੇ ਉਹ ਇਕੱਤਰ ਹੋਏ ਵੀ ਆ ਤੋ ਵੀ ਕਾਮ ਦਾ ਧੰਨਵਾਦ ਤੇ ਦਮਦਮੀ ਟਕਸਾਲ ਦਾ ਚੇਚੇ ਤੌਰ ਤੇ ਤੇ ਨਿਹਾਲ ਸਿੰਘ ਜਥੇਬੰਦੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਕਿਉਂਕਿ ਬਾਬਾ ਜੀ ਕੋਲ ਤਾਂ ਪਹੁੰਚੇ ਸੀ ਕਿ 11 ਜੂਨ ਨੂੰ ਇਹਨਾਂ ਨੇ ਰੱਖਿਆ ਸੀ ਵੀ ਧਰਨਾ ਦੇਾਂਗੇ ਬਾਦਲਪਿੰਡ ਤੇ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਸਿੱਖ ਸੰਪਰਦਾਵਾਂ ਦੇ ਨਾਲ ਤੇ ਦਮਦਮੀ ਟਕਸਾਲ ਦੇ ਨਾਲ ਤੇ ਦੂਸਰੀਆਂ ਜਥੇਬੰਦੀਆਂ ਨਾਲ ਕਦੇ ਵੀ ਕਲੇਸ਼ ਚ ਨਹੀਂ ਆਉਂਦੇ। ਸਗੋਂ ਆਪਣੇ ਰਿਲੇਸ਼ਨ ਜਿਹੜੇ ਆ ਵਧੀਆ ਬਣਾ ਕੇ ਰੱਖਦੇ ਤੇ ਵਧੀਆ ਅੱਜ ਵੀ ਹੈਗੇ ਆ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਮਤਭੇਦ ਹੋ ਜਾਂਦੇ ਆ